ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ MajhaRasoi 'ਚ। ਹਾਜ਼ਰ ਹਾਂ ਇੱਕ ਹੋਰ ਵੀਡੀਓ ਲੈ ਕੇ। ਅੱਜ ਆਪਾਂ ਬਣਾਉਣ ਲੱਗੇ ਹਾਂ ਹਾਲੋਂ ਦੀ ਭੁਰਜੀ। ਹਾਲੋਂ ਆਪਾਂ ਸਾਗ ਲੈ ਕੇ ਆਏ ਸੀ ਬਾਹਰੋਂ, ਉਹਦੇ ਵਿੱਚ ਹਾਲੋਂ ਵੀ ਲਿਆਂਦੀ ਸੀ। ਫਿਰ ਸੋਚਿਆ ਚਲੋ ਅੱਜ ਭੁਰਜੀ ਵੀ ਬਣਾਉਂਦੇ ਹਾਂ ਨਾਲ। ਹਾਲੋਂ ਦੀ ਭੁਰਜੀ ਬਹੁਤ ਟੇਸਟੀ ਬਣਦੀ ਹੈ। ਸਰਦੀਆਂ ਦੇ ਵਿੱਚ ਹੀ ਇਹ ਹੁੰਦੀ ਹੈ ਹਾਲੋਂ, ਜਦੋਂ ਬਰਸਨ ਬੀਜਿਆ ਹੁੰਦਾ ਉਹਦੇ ਵਿੱਚ ਬੀਜਦੇ ਨੇ। ਇਹਦੀ ਤਸੀਰ ਗਰਮ ਹੁੰਦੀ ਹੈ, ਜਿਵੇਂ ਗੋਡੇ ਦਰਦ ਹੁੰਦੇ ਨੇ, ਲੱਕ ਦਰਦ, ਠੰਡ ਲੱਗ ਜਾਂਦੀ ਹੈ, ਠੰਡ ਤੋਂ ਬਚਾਉਂਦੀ ਹੈ। ਜਿਵੇਂ ਉਹਦੀ ਮੇਥੀ ਦੀ ਭੁਰਜੀ ਹੁੰਦੀ ਹੈ, ਉਸ ਤਰ੍ਹਾਂ ਦੀ ਇਹ ਹੁੰਦੀ ਹੈ। ਮੇਥੀ ਤਾਂ ਚਲੋ ਸਰਦੀਆਂ ਦੇ ਵਿੱਚ ਜਦੋਂ ਹੁੰਦੀ ਹੈ, ਉਹਨੂੰ ਆਪਾਂ ਗਰਮੀਆਂ ਤੱਕ ਵਰਤ ਸਕਦੇ ਹਾਂ। ਇਹ ਸਰਦੀ ਦੇ ਮੌਸਮ ਦੇ ਵਿੱਚ ਹੀ ਵਰਤੀ ਜਾਂਦੀ, ਹੁੰਦੀ ਵੀ ਉਦੋਂ ਹੀ ਹੈ, ਇਹ ਸੁੱਕਦੀ ਨਹੀਂ ਹੈਗੀ, ਸੁਕਾਈ ਨਹੀਂ ਜਾਂਦੀ। ਆਪਾਂ ਇਹਦੀ ਭੁਰਜੀ ਬਣਾਵਾਂਗੇ ਅੱਜ। ਇਸ ਤਰ੍ਹਾਂ ਦੀ ਹੁੰਦੀ ਹੈ ਹਾਲੋਂ, ਇਸ ਤਰ੍ਹਾਂ ਦੇ ਪੱਤੇ ਹੁੰਦੇ ਨੇ, ਜਿਵੇਂ ਗਾਜਰਾਂ ਦੇ ਪੱਤੇ ਹੁੰਦੇ ਉਵੇਂ ਦੇ ਹੁੰਦੇ ਨੇ। ਆਹ ਆਪਾਂ ਪਿੱਛੋਂ ਸਖਤ ਡੰਡੀਆਂ ਲਾ ਲਾਂਗੇ ਇੰਨੀਆਂ ਕੁ, ਇਸ ਤਰ੍ਹਾਂ ਕਰਕੇ ਇਹਨਾਂ ਦੀ ਬਣਾਵਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਆਲੂ, ਆਲੂ ਵੀ ਪੈਣੇ ਇਹਦੇ ਵਿੱਚ। ਆਪਾਂ ਛਿੱਲ ਕੇ ਤੇ ਭਿਉਂ ਲਏ ਸੀ ਪਾਣੀ ਦੇ ਵਿੱਚ ਵੀ ਇਹ ਬਾਅਦ ਵਿੱਚ ਕਾਲੇ ਹੋ ਜਾਂਦੇ ਨੇ। ਇਹ ਵੀ ਆਪਾਂ ਵੱਡੇ ਵੱਡੇ ਪੀਸ ਕੱਟਣੇ, ਛੋਟੇ ਨਹੀਂ ਕੱਟਣੇ ਜ਼ਿਆਦਾ। ਇਸ ਤਰ੍ਹਾਂ ਦੇ। ਜਿਵੇਂ ਆ ਛੋਟੇ ਆਲੂ, ਇਹ ਸਾਬਤ ਹੀ ਆਪਾਂ ਰਹਿਣ ਦੇਣੇ ਆ, ਛੋਟੇ ਛੋਟੇ, ਵੱਡੇ ਆਪਾਂ ਕੱਟਾਂਗੇ। ਇਸ ਤਰ੍ਹਾਂ ਦੇ ਵੱਡੇ ਵੱਡੇ ਪੀਸ ਕਰਨੇ ਆਪਾਂ। ਇਹਦੇ ਵਿੱਚ ਹੋਰ ਪੈਣੇ ਆ ਪਿਆਜ਼, ਆ ਟਮਾਟਰ ਪੈਣੇ ਆ, ਟਮਾਟਰ ਵੀ ਪਾਵਾਂਗੇ। ਹਰੀ ਮਿਰਚ ਆਪਾਂ ਕੱਟੀ ਹੈ ਥੋੜ੍ਹੀ ਜਿਹੀ, ਜਿਹੜੀ ਕੌੜੀ ਘੱਟ ਉਹ ਲੰਬੀ ਆਪਾਂ ਕੀਤੀ ਹੈ, ਲੰਬੀ ਕਰਕੇ ਕੱਟੀ। ਦੋ ਕੁ ਲਾਲ ਮਿਰਚਾਂ ਪਾਵਾਂਗੇ, ਅਦਰਕ ਪੈਣਾ, ਪਿਆਜ਼ ਵੀ ਆਪਾਂ ਵੱਡੇ ਵੱਡੇ ਕੱਟੇ ਨੇ ਇਸ ਤਰ੍ਹਾਂ ਦੇ, ਜ਼ਿਆਦਾ ਬਰੀਕ ਨਹੀਂ ਕੀਤੇ। ਬਹੁਤ ਵਧੀਆ ਲੱਗਦੇ ਐਵੇਂ ਦੇ ਕੱਟ ਕੇ ਪਾਈਏ ਇਹਦੇ ਵਿੱਚ।
ਹੁਣ ਆਪਾਂ ਹਾਲੋਂ ਕੱਟਾਂਗੇ, ਇਹਨੂੰ ਕੱਟ ਕੇ ਤੇ ਫਿਰ ਤੜਕਾ ਲਾਵਾਂਗੇ। ਹੁਣ ਆਪਾਂ ਸਾਗ ਵਾਲੇ ਟੋਕੇ ਦੇ ਨਾਲ ਹੀ ਇਹ ਭੁਰਜੀ ਵਾਲੇ ਜਿਹੜੇ ਹਾਲੋਂ ਕੁਤਰ ਲੈਣੀ ਹੈ। ਇਹਦੇ ਨਾਲ ਬਰੀਕ ਬਰੀਕ ਕੱਟੀ ਜਾਂਦੀ ਹੈ। ਤੜਕਾ ਆਪਾਂ ਤੇਲ ਇਹਦੇ 'ਚ ਵੱਧ ਪੈਂਦਾ, ਜਿਵੇਂ 1-1.5 ਕੜਛੀ ਹੈ ਤੇ ਇਹ ਤੋਂ ਫਿਰ ਕੜਛੀ ਕੁ ਵੱਧ ਪਿਆ, 2.5 ਕੜਛੀਆਂ ਪਾਇਆ ਵਿੱਚ ਜੀਰਾ ਪਾ ਕੇ ਨਾਲ ਹੀ ਆਪਾਂ ਪਿਆਜ਼ ਪਾ ਦਿੱਤੇ ਨੇ। ਪਿਆਜ਼ ਵੀ ਆਪਾਂ ਮਿੰਟ ਕੀ ਭੁੰਨਣੇ ਆ, ਜ਼ਿਆਦਾ ਨਹੀਂ ਕਰਨੇ। ਇਸ ਤੋਂ ਬਾਅਦ ਨਾਲ ਹੀ ਆਪਾਂ ਅਦਰਕ ਪਾ ਦਿੱਤਾ। ਹਰੀ ਮਿਰਚ ਜਿਹੜੀ ਕੱਟੀ ਸੀ ਆਪਾਂ ਉਹ ਵੀ ਪਾ ਦਿੱਤੀ ਨਾਲ ਹੀ। ਲਾਲ ਮਿਰਚ, ਇਹ ਵੀ ਵੱਡੇ ਵੱਡੇ ਪੀਸ ਆਪਾਂ ਜਿਹੜੇ ਕੱਟ ਕੇ ਪਾਉਣੇ ਆ, ਹੱਥ ਦੇ ਨਾਲ ਤੋੜ ਕੇ ਪਾ ਲਿਆ। ਲਾਲ ਮਿਰਚ ਪਾ ਕੇ ਬਾਅਦ ਚ ਹਰੀ ਮਿਰਚ ਹੀ ਇਹ ਆਪਾਂ ਪਾ ਦਿੱਤੀ। ਇਹਨੂੰ ਆਪਾਂ ਜ਼ਿਆਦਾ ਨਹੀਂ ਤੜਕੇ ਨੂੰ ਭੁੰਨਣਾ, 2-3 ਮਿੰਟ ਤੱਕ ਹੀ ਭੁੰਨਣਾ ਹੈ, ਕਿਉਂਕਿ ਆਲੂ ਵੀ ਆਪਾਂ ਇਹਦੇ ਵਿੱਚ ਭੁੰਨਣੇ ਆ, ਫਿਰ ਉਹਦੇ ਨਾਲ ਤੜਕਾ ਭੁੱਜਦਾ ਰਹਿਣਾ। ਆਲੂ ਆਪਾਂ ਜ਼ਿਆਦਾ ਨਹੀਂ ਭੁੰਨਣੇ, ਜਿੱਦਾਂ ਮਤਲਬ ਵੀ 80% ਹੋ ਜਾਣ, ਉਸ ਤੋਂ ਬਾਅਦ 'ਚ ਆਪਾਂ ਭੁਰਜੀ ਪਾਉਣੀ ਵਿੱਚ। ਵੇਖੋ ਮਾੜੇ ਮਾੜੇ ਹੋ ਗਏ ਨੇ, ਦੱਬਿਆਂ ਟੁੱਟ ਜਾਂਦੇ ਨੇ। ਹੁਣ ਆਪਾਂ ਟਮਾਟਰ ਪਾ ਦਿੱਤੇ ਨੇ। ਇਹ ਵੀ ਆਲੂ ਭੁੰਨ ਕੇ ਫਿਰ ਟਮਾਟਰ ਪਾਉਣੇ ਆ। ਹਲਦੀ ਆਪਾਂ ਪਾਈ ਹੈ 2 ਚਮਚੇ ਛੋਟੇ, ਦੇਗੀ ਮਿਰਚ ਪਾਈ ਹੈ, ਮਸਾਲਾ 2 ਚਮਚੇ ਪਾਏ ਗਰਮ ਮਸਾਲਾ, ਨਮਕ ਆਪਾਂ ਪਾਏ ਨੇ 4 ਚਮਚੇ ਉਹ ਪਾਉਣੇ, ਛੋਟੇ ਚਮਚ ਨੇ ਲੂਣਦਾਨੀ ਵਾਲੇ। ਇਹ ਭੁਰਜੀ ਬਹੁਤ ਹੀ ਟੇਸਟੀ ਬਣਦੀ, ਜਿਵੇਂ ਮੇਥੀ ਦੀ ਭੁਰਜੀ ਬਣਦੀ ਨਾ, ਮੇਥੀ ਦੀ ਭੁਰਜੀ ਥੋੜ੍ਹੀ ਜਿਹੀ ਕੌੜੀ ਕੌੜੀ ਹੁੰਦੀ ਹੈ, ਇਹ ਕੌੜੀ ਨਹੀਂ ਹੁੰਦੀ। ਇਹ ਤਾਂ ਸਾਨੂੰ ਸਰਦੀਆਂ ਵਿੱਚ ਖਾਣੀ ਚਾਹੀਦੀ, ਜਿਵੇਂ ਬਰਸਨ ਦੇ ਵਿੱਚ ਹੁੰਦੀ ਹੈ ਤੇ 2-3 ਮਹੀਨੇ ਵਾਸਤੇ ਹੁੰਦੀ ਹੈ, ਉਸ ਤੋਂ ਬਾਅਦ 'ਚ ਤੇ ਲੱਭਣੀ ਨਹੀਂ ਹੁੰਦੀ। ਹਫ਼ਤੇ ਬਾਅਦ ਤੇ ਖਾਣੀ ਚਾਹੀਦੀ ਉਹਨੇ ਦਿਨ। ਆਪਾਂ ਥੋੜ੍ਹੀ ਰਾੜ ਕੇ ਬਣਾਉਂਦੇ ਹਾਂ ਸਬਜ਼ੀ, ਸਾਨੂੰ ਐਵੇਂ ਦੀ ਪਸੰਦ ਹੈ ਜ਼ਿਆਦਾ ਪਕਾ ਕੇ ਖਾਣ ਦੀ। ਤੁਸੀਂ ਐਵੇਂ ਦੀ ਵੀ ਲਾ ਸਕਦੇ ਹੋ।
ਭੁਰਜੀ ਸਾਡੀ ਤਿਆਰ ਹੋ ਗਈ ਹੁਣ। 10 ਮਿੰਟਾਂ 'ਚ ਸਬਜ਼ੀ ਬਣ ਜਾਂਦੀ ਹੈ। ਲਓ ਜੀ, ਸਾਡੀ ਭੁਰਜੀ ਤਿਆਰ। ਜਿਹੜੇ ਵੀ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦਾ ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਤੁਸੀਂ ਭੁਰਜੀ ਬਣਾਓ, ਖਾਓ, ਖੁਸ਼ ਰਹੋ, ਵਸਦੇ ਰਹੋ। Thank you.